ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਅੱਜ ETT 2364 ਜੋ Court Case ਲੱਗਿਆ, ਉਸ ਦੀ ਅੱਜ ਹੀਅਰਿੰਗ ਹੋਣੀ ਸੀ। ਉਸ ਨੂੰ ਲੈ ਕੇ Update ਆ ਚੁੱਕੀ ਹੈ। ਸੋ Update ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ। ਅਗਰ ਤੁਸੀਂ ਵੀ ਚੈਨਲ ਤੇ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਡਿਟੇਲ ਦਿਖਾ ਦਿੰਦਾ। ਇੱਕ CM file ਕੀਤੀ ਗਈ ਸੀ, ਜਿਸ ਦਾ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਔਰ ਪਾਰਟੀ ਜੋ ਹੈ Raman Kumar and other versus Kamal Kishore Yadav and other ਔਰ ਐਡਵੋਕੇਟ ਅਰਜੁਨ ਸ਼ੁਕਲਾ ਸੀ। ਔਰ ਇਸ ਦਾ ਮੇਨ ਕੇਸ ਜੋ ਹੈ COCP 13/17/2024 ਹੈ ਔਰ ਅੱਜ ਇਸ ਦੀ 9 ਜੁਲਾਈ 2024 ਨੂੰ ਹੀਅਰਿੰਗ ਹੋਣੀ ਸੀ ਕੋਰਟ ਨੰਬਰ 27 ਦੇ ਵਿੱਚ, ਠੀਕ ਹੈ। ਸੋ ਇਸ ਨੂੰ ਲੈ ਕੇ Update ਜੋ ਹੈ ਉਹ ਆ ਚੁੱਕੀ ਹੈ। ਇਹ ਮੈਂ ਤੁਹਾਡੇ ਸਾਹਮਣੇ ਮੇਨ ਕੇਸ ਦੀ ਡਿਟੇਲ ਰੱਖ ਰਿਹਾ, ਜੋ ਕਿ LPA 1898/2023, ਜੋ ਕਿ ਮੇਨ ਕੇਸ ਹੈ ਔਰ ਕੇਸ COCP 13/17/2024, ਜੋ ਕਿ 19 ਅਪ੍ਰੈਲ 24 ਨੂੰ ਰਜਿਸਟਰ ਕੀਤਾ ਗਿਆ ਸੀ। Party Raman Kumar and other versus Kamal Kishore Yadav and other, advocate Arjun Shukla ਹੀ ਨੇ ਔਰ ਇਸ ਦੀ ਅੱਜ ਸੀਰੀਅਲ ਨੰਬਰ 263 ਦੇ ਉੱਪਰ ਸੁਣਵਾਈ ਹੋਣੀ ਸੀ। ਸੋ ਪੂਰੀ ਡਿਟੇਲ ਮੈਂ ਤੁਹਾਨੂੰ ਦਿਖਾ ਦਿੰਦਾ ਅੱਜ ਜੋ ਨਿਕਲ ਕੇ ਸਾਹਮਣੇ ਆਇਆ। ਇਸ ਨੂੰ ਨੋਟਿਸ ਆਫ ਮੋਸ਼ਨ ਜੋ ਹੈ 23/7/2024 ਨੂੰ ਹੋਇਆ, ਮਤਲਬ ਕਿ ਇਸ ਮਹੀਨੇ ਦੀ 23 ਤਰੀਕ ਨੂੰ ਫਿਰ ਇਸ ਦੀ ਸੁਣਵਾਈ ਹੋਏਗੀ। ਸੋ ਫਿਲਹਾਲ ਇੱਕ ਜੋ ਹੈ ਕੱਲ੍ਹ ਵੀ ਸੁਣਵਾਈ ਹੋਏਗੀ। ETT 2364 ਭਰਤੀ ਦੇ ਸੰਬੰਧੀ ਜੋ ਕੇਸ ਲੱਗਿਆ, ਉਸ ਨੂੰ ਲੈ ਕੇ ਜੋ ਕੋਈ Update ਆਏਗੀ, ਤੁਹਾਡੇ ਨਾਲ ਇਸੇ ਚੈਨਲ ਤੇ ਸਾਂਝੀ ਕੀਤੀ ਜਾਏਗੀ। ਫਿਲਹਾਲ ਜੋ COCP Raman Kumar and other ਵਾਲਾ ਸੀ, ਉਸ ਨੂੰ 23/7/2024 ਜੋ ਹੈ ਅਗਲੀ ਡੇਟ ਮਿਲ ਚੁੱਕੀ ਹੈ। ਨੋਟਿਸ ਆਫ ਮੋਸ਼ਨ ਜੋ ਹੈ ਉਹ ਹੋਇਆ।